ਪਹਿਲਾਂ 15 ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੁੰਦਾ ਸੀ, ਝੋਨੇ ਦੀ ਬਿਜਾਈ 15 ਜੂਨ ਤੋਂ। ਇਸ ਵਾਰ ਅਸੀਂ 1 ਜੂਨ ਤੋਂ ਕਰਤੇ। ਜਿਹੜੀ ਸਰਕਾਰੀ ਖਰੀਦ ਹੈ ਉਹ 1 ਅਕਤੂਬਰ ਤੋਂ ਸ਼ੁਰੂ ਹੁੰਦੀ, ਪਰ ਹੁਣ ਕਿਉਂਕਿ 1 ਜੂਨ ਕਰ ਲਿਆ, 15 ਦਿਨ ਘਟਾ ਲਏ, ਤਾਂ ਮਤਲਬ ਝੋਨਾ ਪਹਿਲਾਂ ਸਰਕਾਰੀ ਖਰੀਦ ਦੇ ਵੀ 15 ਦਿਨ ਘਟਾਏ ਜਾਣ। 15 ਸਤੰਬਰ ਤੋਂ ਜਿਹੜੀ ਖਰੀਦ ਹੈ ਉਹ ਸ਼ੁਰੂ ਕੀਤੀ ਜਾਵੇ ਤਾਂ ਕਿ ਟਾਈਮ ਤੇ ਕਿਸਾਨ ਜਿਹੜਾ ਉਹ ਆਪਣੀ ਫਸਲ ਵੇਚ ਕੇ ਜਿਹੜਾ ਉਹ ਆਪਣੇ ਖੁਸ਼ੀ-ਖੁਸ਼ੀ ਘਰੇ ਜਾਵੇ। ਆੜ੍ਹਤੀਆਂ ਦਾ ਜਿਹੜਾ ਕਮਿਸ਼ਨ ਹੈ ਉਹ ਕਾਫੀ ਦੇਰ ਤੋਂ ਵਧਿਆ ਨਹੀਂ, ਉਹਨੂੰ ਵਧਾਇਆ ਜਾਵੇ। ਤੇ ਇਹ ਗੱਲ ਤੇ ਵੀ ਉਹਨਾਂ ਨੇ ਸਹਿਮਤੀ ਕੀਤੀ ਹੈ। ਜਿਹੜੇ ਗੋਦਾਮ ਬਣਾਉਣੇ ਨੇ ਹਜੇ ਟਾਈਮ ਲੱਗ ਜੂਗਾ। ਸਾਨੂੰ 46 ਲੱਖ ਮੀਟ੍ਰਿਕ ਟਨ ਦੇ ਉਹਨਾਂ ਨੇ ਗੋਦਾਮ ਬਣਾਉਣ ਦੀ ਇਜਾਜ਼ਤ ਦਿੱਤੀ ਹੈ, ਪਰ ਕਿਉਂਕਿ ਜ਼ਮੀਨ ਮਹਿੰਗੀ ਹੈ ਪੰਜਾਬ, ਚਾਰੇ ਮੰਗਾਂ ਉਹਨਾਂ ਨੇ ਕਿਹਾ ਵੀ ਹਾਂ ਇਹ ਬਿਲਕੁਲ ਸਹੀ ਨੇ।
ਝੋਨੇ ਦੀ ਲਵਾਈ ਪੰਜਾਬ ਦੇ ਵਿੱਚ ਮੁਕੰਮਲ ਹੋ ਚੁੱਕੀ ਹੈ ਤੇ ਝੋਨੇ ਦੀ ਖਰੀਦ ਨੂੰ ਲੈ ਕੇ ਹੁਣ ਮੁੱਖ ਮੰਤਰੀ bhagwant mann ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਦਿੱਲੀ ਦੇ ਵਿੱਚ ਜਾ ਕੇ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕੀਤੀ ਗਈ ਹੈ, ਜਿੱਥੇ ਹੀ ਉਹਨਾਂ ਦੇ ਵੱਲੋਂ ਪੰਜਾਬ ਦੇ ਆਰਡੀਐਫ ਫੰਡ ਦੇ ਉੱਤੇ ਜ਼ਿਕਰ ਕੀਤਾ ਗਿਆ, ਉੱਥੇ ਹੀ ਉਹਨਾਂ ਦੇ ਵੱਲੋਂ ਆੜ੍ਹਤੀਆਂ ਦੀ ਕਮਿਸ਼ਨ ਨੂੰ ਵਧਾਉਣ ਨੂੰ ਲੈ ਕੇ ਵੀ ਮੁੱਖ ਮੰਤਰੀ bhagwant mann ਨੇ ਦਿੱਲੀ ਦੇ ਵਿੱਚ ਜਾ ਕੇ ਕੇਂਦਰੀ ਮੰਤਰੀ ਦੇ ਕੋਲ ਇਸ ਨੂੰ ਵਧਾਉਣ ਦੀ ਅਪੀਲ ਕੀਤੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ puadh TV Punjab. ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਇਸ ਵਾਰ ਸੂਬੇ ਦੇ ਵਿੱਚ ਝੋਨੇ ਦੀ ਲਵਾਈ ਦੀਆਂ ਤਰੀਕਾਂ ਅਗਾਊਂ ਕਰ ਦਿੱਤੀਆਂ ਸਨ। ਇਸ ਲਈ ਕੇਂਦਰ ਸਰਕਾਰ ਨੂੰ ਝੋਨੇ ਦੀ ਖਰੀਦ 15 ਦਿਨ ਪਹਿਲਾਂ ਸ਼ੁਰੂ ਕਰਨੀ ਚਾਹੀਦੀ ਹੈ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਹੁਣ ਝੋਨੇ ਦੀ ਖਰੀਦ 15 ਸਤੰਬਰ ਤੋਂ ਸ਼ੁਰੂ ਹੋਣੀ ਚਾਹੀਦੀ ਹੈ ਤਾਂ ਜੋ ਸੂਬੇ ਦੇ ਕਿਸਾਨ ਆਪਣੀ ਫਸਲ ਨੂੰ ਸੁਚਾਰੂ ਅਤੇ ਬਿਨਾਂ ਕਿਸੇ ਪਰੇਸ਼ਾਨੀ ਤੇ ਵੇਚ ਸਕਣ। ਅਤੇ ਨਾਲ ਹੀ ਉਹਨਾਂ ਨੇ ਇਸ ਗੱਲ ਦੇ ਵਿੱਚ ਗੱਲ ਕਹੀ ਹੈ ਕਿ ਕਿਸਾਨ ਨਮੀ ਦੇ ਨਾਲ ਲਈ ਨਿਰਧਾਰਤ ਮਾਪਦੰਡਾਂ ਮੁਤਾਬਕ ਆਪਣੀ ਫਸਲ ਮੰਡੀਆਂ ਦੇ ਵਿੱਚ ਲਿਆ ਸਕਣਗੇ, ਜਿਸ ਦੇ ਨਾਲ ਫਸਲ ਦੀ ਨਿਰਵਿਘਨ ਖਰੀਦ ਯਕੀਨੀ ਬਣਾਈ ਜਾ ਸਕੇ। ਦੱਸ ਦਈਏ ਕਿ ਭਾਰਤ ਸਰਕਾਰ ਦੇ ਵੱਲੋਂ ਹਰ ਸਾਲ ਝੋਨੇ ਅਤੇ ਕਣਕ ਦੇ ਲਈ ਆੜ੍ਹਤੀਆਂ ਦੇ ਕਮਿਸ਼ਨ ਉਸੇ ਦਰ ਦੇ ਉੱਤੇ ਦੇਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ। ਹਾਲਾਂਕਿ ਰਾਜ ਖੇਤੀਬਾੜੀ ਮਾਰਕੀਟਿੰਗ ਬੋਰਡ ਦੇ ਉਪ ਨਿਯਮਾਂ ਦੇ ਵਿੱਚੋਂ ਘੱਟੋ ਘੱਟ ਸਮਰਥਨ ਮੁੱਲ ਤੇ 2.5% ਦੀ ਕਮਿਸ਼ਨ ਦੀ ਵਿਵਸਥਾ ਹੈ, ਜੋ ਆਉਣ ਵਾਲੇ ਸਾਉਣੀ ਸੀਜ਼ਨ ਦੇ ਵਿੱਚ ਲਗਭਗ ਜੇਕਰ ਦੇਖਿਆ ਜਾਵੇ ਤਾਂ 59 ਰੁਪਏ 72 ਪੈਸੇ ਪ੍ਰਤੀ ਕੁਇੰਟਲ ਬਣਦੀ ਹੈ। ਇਸ ਦੇ ਮੱਦੇਨਜ਼ਰ bhagwant mann ਨੇ ਕੇਂਦਰੀ ਮੰਤਰੀ ਨੂੰ ਅਪੀਲ ਕੀਤੀ ਹੈ ਕਿ ਉਹ ਸੂਬੇ ਦੇ ਵਿੱਚ ਆੜ੍ਹਤੀਆਂ ਦੀ ਕਮਿਸ਼ਨ ਨੂੰ ਪਹਿਲ ਦੇ ਆਧਾਰ ਦੇ ਉੱਤੇ ਸੋਧਣ ਤਾਂ ਜੋ ਸੂਬੇ ਦੇ ਕਿਸਾਨਾਂ ਨੂੰ ਸੀਜ਼ਨ ਦੌਰਾਨ ਜੇ ਸਰਕਾਰੀ ਏਜੰਸੀਆਂ ਨੂੰ ਆਪਣਾ ਘੱਟੋ ਘੱਟ ਸਮਰਥਨ ਮੁੱਲ ਤੇ ਵੇਚਣ ਦੇ ਵਿੱਚ ਕਿਸੇ ਨੂੰ ਵੀ ਤਰ੍ਹਾਂ ਦੀ ਬੇਲੋੜ ਜਿਹੜੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਸੂਬੇ ਦੇ ਵਿੱਚ ਕਿਸਾਨਾਂ ਨੂੰ ਸ਼ਾਂਤ ਰੱਖਿਆ ਜਾਵੇਗਾ ਤੇ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਿਆ ਜਾ ਸਕੇਗਾ, ਕਿਉਂਕਿ ਜੋ ਅਜਿਹੀ ਸਥਿਤੀਆਂ ਦੇ ਵਿੱਚ ਸੰਵੇਦਨਸ਼ੀਲ ਸਰਹੱਦੀ ਸੂਬੇ ਦੇ ਵਿੱਚ ਬਿਲਕੁਲ ਗੈਰ ਵਾਜਬ ਹੈ। ਕੀ ਕੁਝ ਮੁੱਖ ਮੰਤਰੀ bhagwant mann ਨੇ ਕਿਹਾ, ਤੁਹਾਨੂੰ ਇੱਕ ਵਾਰੀ ਉਹ ਸੁਣਾ ਦਿੰਦੇ ਹਾਂ।
ਆਉਣ ਵਾਲੇ ਝੋਨੇ ਦੇ ਸੀਜ਼ਨ ਵਾਸਤੇ ਉਹਦੀ ਸਾਂਭ ਸੰਭਾਲ ਤੇ ਪ੍ਰੋਕਿਉਰਮੈਂਟ ਵਾਸਤੇ ਮਾਨਯੋਗ FCI ਖੁਰਾਕ ਮੰਤਰੀ ਪ੍ਰਹਲਾਦ ਜੋਸ਼ੀ ਜੀ ਨਾਲ ਮੀਟਿੰਗ ਸੀ। ਬੜੇ ਅੱਛੇ ਮਾਹੌਲ 'ਚ ਮੀਟਿੰਗ ਹੋਈ।
ਦੋ ਤਿੰਨ ਮੰਗਾਂ ਸੀ ਸਾਡੀਆਂ ਕਿ ਇੱਕ ਤਾਂ ਸਾਡੇ ਜਿਹੜੇ ਗੋਦਾਮ ਨੇ ਉਹਨਾਂ ਨੂੰ ਤੁਰੰਤ ਖਾਲੀ ਕੀਤਾ ਜਾਵੇ। ਲਗਭਗ 10 ਲੱਖ ਮੀਟ੍ਰਿਕ ਟਨ ਪਰ ਮੰਥ ਜੇ ਲਿਫਟਿੰਗ ਹੋਊਗੀ ਤਾਂ ਸਾਡੇ ਜਗ੍ਹਾ ਬਣੂ। ਉਹਨਾਂ ਨੇ ਇਸ ਗੱਲ ਦਾ ਭਰੋਸਾ ਦਿੱਤਾ ਕਿ ਬਿਲਕੁਲ 10 ਲੱਖ ਟਨ ਤੇ ਅਸੀਂ ਪਰ ਮੰਥ ਤੇ ਲੈ ਕੇ ਜਾਵਾਂਗੇ ਲਿਫਟਿੰਗ। ਇੱਕ ਸੀਗਾ ਕਿ ਜਿਹੜੇ ਗੋਦਾਮ ਨੇ ਸਾਡੇ ਕੋਲ, ਉਹਨਾਂ ਦਾ ਜਿਹੜਾ ਕਿਰਾਇਆ ਐਫਸੀਆਈ ਲੈਂਦੀ ਹੈ ਜਾਂ ਐਫਸੀਆਈ ਦਿੰਦੀ ਹੈ, ਉਹ ਪੰਜਾਬ ਦਾ ਘੱਟ ਹੈ, ਪਰ ਫਿਰ ਵੀ ਐਫਸੀਆਈ ਜਿਹੜੀ ਹੈ ਉਹ ਸਾਨੂੰ ਸਾਡੇ ਗੋਦਾਮਾਂ 'ਚ ਘੱਟ ਕਰਨ ਦਿੰਦੀ ਹੈ ਜਿਹੜੀ ਪ੍ਰੋਕਿਉਰਮੈਂਟ। ਤੇ ਗੱਲ ਤੇ ਸਹਿਮਤੀ ਹੋਈ। ਤੀਜੇ ਨੰਬਰ ਤੇ ਜਿਹੜੇ ਗੋਦਾਮ ਬਣਾਉਣੇ ਨੇ, ਹਜੇ ਟਾਈਮ ਲੱਗ ਜੂਗਾ। ਸਾਨੂੰ 46 ਲੱਖ ਮੀਟ੍ਰਿਕ ਟਨ ਦੇ ਉਹਨਾਂ ਨੇ ਗੋਦਾਮ ਬਣਾਉਣ ਦੀ ਇਜਾਜ਼ਤ ਦਿੱਤੀ ਹੈ, ਪਰ ਕਿਉਂਕਿ ਜ਼ਮੀਨ ਮਹਿੰਗੀ ਹੈ ਪੰਜਾਬ 'ਚ, ਇਸ ਕਰਕੇ ਸਾਨੂੰ ਰਾਜਸਥਾਨ ਨਾਲ ਜਾਂ ਕਿਸੇ ਹੋਰ ਸਟੇਟ ਨਾਲ ਕੰਪੇਅਰ ਨਾ ਕੀਤਾ ਜਾਵੇ। ਸਾਡੇ ਜਿਹੜੇ ਜ਼ਮੀਨ ਤੇ ਗੋਦਾਮ ਬਣਾਉਣ ਦੇ ਜਿਹੜੇ ਰੇਟ ਨੇ ਉਹ ਵਧਾਏ। ਇੱਕ ਆੜਤੀਆਂ ਦੇ ਪਿਛਲੀ ਵਾਰ ਵੀ ਆਏ ਸੀਗੇ ਅਸੀਂ, ਆੜਤੀਆਂ ਦਾ ਜਿਹੜਾ ਕਮਿਸ਼ਨ ਹੈ ਉਹ ਕਾਫੀ ਦੇਰ ਤੋਂ ਵਧਿਆ ਨਹੀਂ, ਉਹਨੂੰ ਵਧਾਇਆ ਜਾਵੇ। ਤੇ ਇਹ ਗੱਲ ਤੇ ਵੀ ਉਹਨਾਂ ਨੇ ਸਹਿਮਤੀ ਕੀਤੀ ਹੈ ਕਿ ਆੜਤੀਆਂ ਦੀ ਜਿਹੜੀ ਐਸੋਸੀਏਸ਼ਨ ਨੇ ਜਿੰਨੀਆਂ ਵੀ, ਉਹਨਾਂ ਨਾਲ ਮਿਲ ਕੇ ਅਸੀਂ ਇਹ ਕਰਾਂਗੇ। ਇੱਕ ਕਿਉਂਕਿ ਅਸੀਂ ਇਸ ਵਾਰ 15 ਦਿਨ ਸੀਜ਼ਨ ਪਹਿਲਾਂ ਕਰ ਲਿਆ। ਪਹਿਲਾਂ 15 ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੁੰਦਾ ਸੀ, ਝੋਨੇ ਦੀ ਬਿਜਾਈ 15 ਜੂਨ ਤੋਂ, ਇਸ ਵਾਰ ਅਸੀਂ 1 ਜੂਨ ਤੋਂ ਕਰਤਾ। ਤੇ ਜਿਹੜੀ ਸਰਕਾਰੀ ਖਰੀਦ ਹੈ ਉਹ 1 ਅਕਤੂਬਰ ਤੋਂ ਸ਼ੁਰੂ ਹੁੰਦੀ ਸੀ, ਪਰ ਹੁਣ ਕਿਉਂਕਿ 1 ਜੂਨ ਕਰ ਲਿਆ, 15 ਦਿਨ ਘਟਾ ਲਏ, ਤਾਂ ਮਤਲਬ ਝੋਨਾ ਪਹਿਲਾਂ ਆਉਂਦਾ। ਤਾਂ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਸਰਕਾਰੀ ਖਰੀਦ ਦੇ ਵੀ 15 ਦਿਨ ਘਟਾਏ ਜਾਣ, 15 ਸਤੰਬਰ ਤੋਂ ਜਿਹੜੀ ਖਰੀਦ ਹੈ ਉਹ ਸ਼ੁਰੂ ਕੀਤੀ ਜਾਵੇ, ਤਾਂ ਕਿ ਟਾਈਮ ਤੇ ਕਿਸਾਨ ਜਿਹੜਾ ਉਹ ਆਪਣੀ ਫਸਲ ਵੇਚ ਕੇ ਜਿਹੜਾ ਉਹ ਆਪਣੇ ਖੁਸ਼ੀ-ਖੁਸ਼ੀ ਘਰੇ ਜਾਵੇ। ਤੇ ਚਾਰੇ ਮੰਗਾਂ ਉਹਨਾਂ ਨੇ ਕਿਹਾ ਵੀ ਹਾਂ ਇਹ ਬਿਲਕੁਲ ਸਹੀ ਨੇ, ਤੇ ਉਹਨਾਂ ਨੇ ਕਿਹਾ ਕਿ ਅਗਲੀ ਮੀਟਿੰਗ ਜਿਹੜੀ ਹੈ ਉਹ ਬੜੀ ਜਲਦੀ ਕਰ ਲਾਂਗੇ, ਕਿਉਂਕਿ ਅਸੀਂ ਪਹਿਲਾਂ ਆਏ ਹੋਏ ਹਾਂ। ਜੁਲਾਈ ਅੱਜ ਦਾ ਝੋਨਾ ਸਤੰਬਰ 15 ਨੂੰ ਆਊਗਾ, ਜਿਹੜਾ ਵੀ ਪਹਿਲਾ ਪਹਿਲਾ ਜ਼ੋਨ ਸੀ ਸਾਡਾ ਉਹ 14। ਸੋ ਇਸ ਕਰਕੇ ਅਸੀਂ ਐਡਵਾਂਸ ਦੇ ਵਿੱਚ ਹੀ ਇਹ ਮੀਟਿੰਗ ਕੀਤੀ ਹੈ ਤਾਂ ਕਿ ਕੋਈ ਹੋਰ ਡਿਸੀਜਨ ਐਫਸੀਆਈ ਜਾਂ ਕੋਈ ਹੋਰ ਪਨਸਪ ਵੱਲੋਂ ਜਾਂ ਕੋਈ ਪਨਗ੍ਰੇਨ ਵੱਲੋਂ ਲੈਣਾ ਪਿਆ ਤਾਂ ਅਸੀਂ ਟਾਈਮ ਤੇ ਲੈ ਸਕੀਏ। ਤੇ
ਆਰਡੀਐਫ ਨੂੰ ਲੈ ਕੇ ਕੋਈ ਗੱਲ ਹੋਈ? ਕਿਉਂਕਿ
ਆਰਡੀਐਫ ਬਾਰੇ ਵੀ ਗੱਲ ਹੋਈ। ਅਸੀਂ ਕਿਹਾ ਕਿ ਆਰਡੀਐਫ ਦਾ ਪੈਸਾ ਦਿਓ, ਕਿਉਂਕਿ ਉਹ ਵੀ ਮੰਡੀਆਂ ਨਾਲ ਸੰਬੰਧਿਤ ਹੈ।
ਉਹ ਕਹਿੰਦੇ ਉਹਦੇ ਬਾਰੇ ਆਪਾਂ ਅਲੱਗ ਮੀਟਿੰਗ ਕਰ ਲਾਂਗੇ, ਉਹ 'ਤੇ ਪਰਸੈਂਟੇਜ ਦਾ ਥੋੜਾ ਬਹੁਤ ਸਹਿਮਤੀ ਬਣਾਉਣੀ ਪਊਗੀ। ਪੈਸਾ ਉਹ ਆਰਡੀਐਫ ਦਾ ਪੈਸਾ ਵੀ ਮੰਡੀਆਂ ਦਾ ਹੀ ਪੈਸਾ ਹੈ ਔਰ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਪੈਸਾ। ਕੈਪਟਨ ਅਮਰਿੰਦਰ ਸਿੰਘ ਜੀ ਨੇ ਉਹਨੂੰ ਮਿਸਯੂਜ਼ ਕਰ ਲਿਆ ਸੀ, ਇਸ ਕਰਕੇ ਉਸ ਤੋਂ ਬਾਅਦ ਰੋਕਤਾ ਸੀ। ਸੋ ਆਰਡੀਐਫ ਦੇ ਮੁੱਦਾ ਵੀ ਅਸੀਂ ਇੱਥੇ ਉਠਾਇਆ ਤੇ ਕੁੱਲ ਮਿਲਾ ਕੇ ਬੜੀ ਅੱਛੇ ਮਾਹੌਲ 'ਚ ਗੱਲਬਾਤ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਅਗਲੀ ਮੀਟਿੰਗ ਵੀ ਆਉਣ ਵਾਲੇ 10 ਦਿਨਾਂ 'ਚ, 12 ਦਿਨਾਂ 'ਚ ਹੋ ਜਾਊਗੀ। ਤਾਂ ਅਸੀਂ ਨਹੀਂ ਚਾਹੁੰਦੇ ਕਿਸੇ ਵੀ ਕਿਸਾਨ ਨੂੰ ਸੀਸੀਐਲ ਦਾ ਪੈਸਾ, ਜਿਹੜਾ ਫਸਲ ਦਾ ਪੈਸਾ, ਉਹ ਲੇਟ ਹੋਵੇ ਜਾਂ ਉਹਦੀ ਫਸਲ ਚੁੱਕਣ 'ਚ ਲੇਟ ਹੋਵੇ। ਇਸ ਵਾਰ ਕਿਉਂਕਿ ਅਸੀਂ 1 ਜੂਨ ਤਾਂ ਕੀਤਾ ਤਾਂ ਕਿ 15 ਸਤੰਬਰ ਤੱਕ, ਕਿਉਂਕਿ ਉਦੋਂ ਤੱਕ ਮੋਇਸਚਰ ਨਹੀਂ ਆਉਂਦਾ ਮੌਸਮ ਦੇ ਵਿੱਚ, ਨਹੀਂ ਤਾਂ ਮੋਇਸਚਰ ਵਾਲਾ ਮੀਟਰ ਜਿਹੜਾ ਉੱਤੋਂ ਤਰੇਲ ਪੈਣ ਲੱਗ ਜਾਂਦੀ ਹੈ ਅਕਤੂਬਰ 'ਚ। ਮੋਇਸਚਰ ਵਾਲਾ ਮੀਟਰ ਜਿਹੜਾ ਉਹ ਅਲਾਉ ਹੀ ਨਹੀਂ ਕਰਦਾ। ਉਹਦੇ ਵਾਸਤੇ ਕਈ ਵਾਰੀ ਕਿਸਾਨਾਂ ਨੂੰ ਕੱਟ ਵੀ ਲਵਾਉਣੇ ਪੈਂਦੇ ਨੇ ਜਾਂ ਕਰਨਾ ਪੈਂਦਾ ਵੀ ਜਿਵੇਂ ਮਰਜ਼ੀ ਕਰ ਯਾਰ, 5 ਰੁਪਏ ਘਟਾ ਲਾ ਯਾਰ, 10 ਘਟਾ ਲਾ ਤੇ ਮੇਰਾ ਤੋਲ ਦੇ ਯਾਰ, ਹਨਾ। ਸੋ ਇਸ ਵਾਰ ਉਹ ਮੁਸ਼ਕਲ ਨਹੀਂ ਆਊਗੀ, ਅਸੀਂ ਨਵਾਂ ਤਜਰਬਾ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਇਸ ਵਾਰ ਝੋਨੇ ਦੀ ਫਸਲ ਜਿਹੜੀ ਹੈ ਬੜੀ ਅੱਛੀ ਹੈ। ਐਡਵਾਂਸ ਮੌਨਸੂਨ ਵੀ ਐਡਵਾਂਸ ਆ ਗਈ ਤੇ ਬਿਜਲੀ ਵੀ ਸਾਡੇ ਕੋਲੇ ਅਵੇਲੇਬਲ ਹੈ। ਹੁਣ ਤਾਂ ਫਸਲ ਪੱਕ, ਮਤਲਬ ਜਿਹਨੂੰ ਕਹਿੰਦੇ ਪੰਜਾਬੀ 'ਚ ਬੂਝਾ ਮਾਰ ਗਈ, ਹੁਣ ਫਸਲ ਜਿਹੜੀ ਹੈ ਬੂਝਾ ਮਾਰ ਗਈ। ਤੇ ਮੈਨੂੰ ਉਮੀਦ ਹੈ ਕਿ ਇਸ ਵਾਰ ਜਿਹੜਾ ਕਿਸਾਨਾਂ ਦੀ ਬੜੀ ਅੱਛੀ ਫਸਲ, ਬੜਾ ਅੱਛਾ ਝਾੜ ਆਊਗਾ। ਪੂਸਾ 44 ਅਸੀਂ ਪਹਿਲੀ ਬੈਨ ਕਰ ਰੱਖੀ ਹੈ ਤੇ PR 126, PR 127, PR 128 ਦੀ ਜਿਹੜੀ ਕਿਸਮਾਂ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਰਿਕਮੈਂਡਡ, ਉਹ ਅਸੀਂ ਖਰੀਦਾਂਗੇ ਔਰ ਇੱਕ ਇੱਕ ਦਾਣਾ ਚੱਕਾਂਗੇ।
ਹਾਂਜੀ, ਦਰਬਾਰ ਸਾਹਿਬ ਜਿਸ ਤਰੀਕੇ ਨਾਲ ਧਮਕੀ ਆਈ ਹੈ ਜਿਹੜੀ ਈਮੇਲ ਵਾਲੀ,
और आपके लिए भी आई है।
और उसके बाद 5 ईमेल आ चुके हैं और आपको भी धमकी मिली है उसमें।
ਤੁਹਾਡੇ।
ਦੇਖੋ, ਜਿਹੜਾ ਬੰਦਾ ਦੇਸ਼ ਹਿੱਤ 'ਚ ਕੰਮ ਕਰੂਗਾ, ਜਿਹੜਾ ਬੰਦਾ ਪੰਜਾਬ ਲਈ ਕੰਮ ਕਰੂਗਾ, ਉਹਨਾਂ ਨੂੰ ਕੁਝ ਸ਼ਰਾਰਤੀ ਅਨਸਰ ਨਹੀਂ ਬਰਦਾਸ਼ਤ ਕਰਦੇ ਹੋਣੇ। ਇਹੋ ਜਿਹੀਆਂ ਗਿੱਦੜ ਧਮਕੀਆਂ ਤੋਂ ਅਸੀਂ ਡਰਦੇ ਨਹੀਂ।
ਦੱਸ ਦਈਏ ਕਿ ਆਉਣ ਵਾਲੇ ਦਿਨਾਂ 'ਚ ਜੁਲਾਈ ਮਹੀਨੇ ਦੇ ਅਖੀਰ ਤੱਕ ਜਾਂ ਅਗਸਤ ਮਹੀਨੇ ਦੇ ਪਹਿਲੇ ਹਫ਼ਤੇ ਕੇਂਦਰ ਸਰਕਾਰ ਨਾਲ ਪੰਜਾਬ ਦੇ ਮੁੱਖ ਮੰਤਰੀ bhagwant mann ਦੀ ਇੱਕ ਹੋਰ ਮੀਟਿੰਗ ਹੋਵੇਗੀ। ਉਸ ਵਿੱਚ ਵੇਖਣਾ ਹੋਵੇਗਾ ਕਿ ਉਸ ਮੀਟਿੰਗ 'ਚ ਕੇਂਦਰ ਸਰਕਾਰ ਪੇਂਡੂ ਵਿਕਾਸ ਫੰਡ ਅਤੇ ਮੰਡੀ ਫੀਸ ਵਜੋਂ ਸੂਬੇ ਦੇ ਹਿੱਸੇ ਦੇ 9000 ਕਰੋੜ ਰੁਪਏ ਤੋਂ ਵੱਧ ਦੇ ਫੰਡ ਜਾਰੀ ਕਰਦੀ ਹੈ ਜਾਂ ਨਹੀਂ, ਜਾਂ ਫਿਰ 1 ਅਕਤੂਬਰ ਦੀ ਥਾਂ ਦੇ ਉੱਤੇ 15 ਸਤੰਬਰ ਨੂੰ ਝੋਨੇ ਦੀ ਫਸਲ ਦੀ ਖਰੀਦ ਦੇ ਨਾਲ-ਨਾਲ ਆੜ੍ਹਤੀਆਂ ਦੀ ਕਮਿਸ਼ਨ ਦੇ ਵਿੱਚ ਵਾਧਾ ਕਰੇਗੀ। ਸੋ ਇਹ ਹੁਣ ਵੇਖਣਾ ਬੇਹੱਦ ਖਾਸ ਹੋਵੇਗਾ, ਕਿਉਂਕਿ ਪਿਛਲੇ ਵਰੇ ਪੰਜਾਬ 'ਚ ਕਿਸਾਨਾਂ ਨੂੰ ਮੰਡੀਆਂ 'ਚ ਝੋਨੇ ਦੀ ਫਸਲ ਵੇਚਣ ਸਮੇਂ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ। ਜਿਹੜੇ ਕਿਸਾਨ ਦਹਾਕਿਆਂ ਤੋਂ ਵੱਧ ਸਮੇਂ ਤੋਂ ਕਿਸੇ ਇੱਕ ਆੜ੍ਹਤੀ ਦੇ ਕੋਲ ਫਸਲ ਲੈ ਕੇ ਆਉਂਦੇ ਸਨ, ਤਾਂ ਪ੍ਰਬੰਧਾਂ ਦੇ ਕਰਕੇ ਜਾਂ ਫਿਰ ਸੈਲਰਾਂ ਦੇ ਵੱਲੋਂ ਝੋਨਾ ਨਾ ਚੱਕੇ ਜਾਣ ਕਰਕੇ ਆੜ੍ਹਤੀਆਂ ਨੇ ਹੱਥ ਖੜ੍ਹੇ ਕਰ ਦਿੱਤੇ ਸਨ, ਜਿਸ ਦੇ ਕਰਕੇ ਕਿਸਾਨਾਂ ਦਾ ਆਰਥਿਕ ਨੁਕਸਾਨ ਵੀ ਹੋਇਆ ਸੀ ਤੇ ਕਿਸਾਨਾਂ ਨੂੰ ਕਈ ਦਿਨ ਮੰਡੀਆਂ ਦੇ ਵਿੱਚ ਰਾਤਾਂ ਗੁਜ਼ਾਰਨੀਆਂ ਪਈਆਂ ਸਨ। ਤੁਹਾਡੇ ਕੀ ਵਿਚਾਰ ਨੇ ਇਸ ਬਾਬਤ? ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ।